ਮਾਰ ਦਿਓ ਸਰਪੰਚ ਨੂੰ, ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ। ਤਿੰਨ ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ। ਮੇਰੀ ਲਾਸ਼ ਤੇ ਉਤਰਾ ਉੱਤੋਂ ਦੀ ਪਾਣੀ ਜਾਊਗਾ ਜੀ। ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ। ਸੌ ਤੋਂ ਡੇਢ ਸੌ ਘਰ ਮੇਰੇ ਡਿੱਗ ਗਏ ਨੇ। ਲੈ ਬੜੋ ਫਿਰ ਮਾਰ ਦਿਓ ਸਰਪੰਚ ਨੂੰ, ਮਾਰ ਕੇ ਮੈਨ ਮੇਰੀ ਜਾਨ ਜਾਊਗੀ ਨਾ, ਉਹਦੇ ਬਾਅਦ ਪਾਣੀ ਵੜੂਗਾ। ਇਹ ਮੇਰੀ ਚੇਤਾਵਨੀ ਹੈ ਪ੍ਰਸ਼ਾਸਨ ਨੂੰ। ਬਾਰ-ਬਾਰ ਕਹਿਣ ਦੇ ਬਾਵਜੂਦ ਪ੍ਰਸ਼ਾਸਨ, ਕੱਲ ਡੀਸੀ ਮੈਮ ਤੇ ਸਾਰੇ ਅਧਿਕਾਰੀ ਇੱਥੇ ਆਏ ਹੋਏ ਸੀ, ਹਜੇ ਤੱਕ ਨਾ ਉਹਨਾਂ ਦੇ ਉੱਤੇ ਕੋਈ ਪਰਚਾ, ਕੋਈ ਕਾਰਵਾਈ ਨਹੀਂ ਕੀਤੀ ਗਈ ਜਿਹੜਾ ਨੇ ਅੱਧਾ ਪਿੰਡ ਡੁਬੋਤਾ। ਉਹਦੇ ਬਾਵਜੂਦ ਉਹਨਾਂ ਨੂੰ ਸਾਰਾ ਇਜਾਦ ਕਰਾਉਂਦੇ ਹੋਏ ਅੱਜ ਫੇਰ ਆ ਕੇ ਇੱਥੇ ਆ ਕੇ ਕਹਿੰਦੇ ਆ ਵੀ ਹੋਰ ਜਿਹੜਾ ਅੱਗੇ ਛੋਟੇ ਛੋਟੇ ਜ਼ਮੀਂਦਾਰ ਹੈ, ਇੱਧਰ ਤਿੰਨ ਕਿੱਲੇ ਵਾਲਾ ਉਹ ਕਾਲੂ ਰਾਮ ਖੜਿਆ, ਹੁਣ ਉਹਨਾਂ ਦੇ ਖੇਤ ਦੇ ਵਿੱਚ ਪਾਣੀ ਹੋਰ ਵਾੜ ਰਿਹਾ ਹੈ।
ਹੂੰ ਹੁਣ ਮੰਗ ਕੀ ਕਰਦੇ ਹੋ?
ਮੇਰੀ ਮੰਗ ਹੈ ਇਹ ਸਰ, ਜੇ ਇੱਥੇ ਪਾਣੀ ਵੜਿਆ ਗਿਆ ਤਾਂ ਮੇਰੀ ਲਾਸ਼ ਤੇ ਉਤਰਾ ਉੱਤੋਂ ਦੀ ਪਾਣੀ ਜਾਊਗਾ ਜੀ। ਇਹ ਮੇਰੇ ਪੰਚਾਇਤ ਦੇ ਮੈਂਬਰ ਖੜੇ, ਮੇਰਾ ਪਿੰਡ ਖੜਿਆ ਸਾਰਾ ਮੇਰੇ ਨਾਲ।
ਠੀਕ।
ਸਰਕਲ ਡੀਸੀ ਸਾਹਿਬ ਹੋਣੇ, ਡੀਸੀ ਸਾਹਿਬ ਮੌਕੇ ਤੇ ਆਏ ਹੋਏ ਹੈ। ਮੇਰੇ ਪਿੰਡ ਦੇ ਵਿੱਚ ਝਗੜੇ ਵਾਲੇ ਹਾਲਾਤ ਕਰਾ ਰੱਖੇ ਆ। ਤਿੰਨ ਥਾਂ ਤੋਂ ਮੇਰੇ ਪਿੰਡ ਦੇ ਵਿੱਚ ਪਾਣੀ ਆਇਆ ਹੋਇਆ ਹੈ।
ਹੂੰ
ਸੌ ਤੋਂ ਡੇਢ ਸੌ ਘਰ ਮੇਰੇ ਡਿੱਗ ਗਏ ਨੇ। ਤਿੰਨ ਸੌ ਕਿੱਲਿਆਂ 'ਚ ਮੇਰੇ ਪਾਣੀ ਖੜਿਆ ਪਿੰਡ ਦੇ। ਵਾਰ-ਵਾਰ ਮੇਰਾ ਵਾਰ-ਵਾਰ ਕਹਿਣ ਦੇ ਪ੍ਰਸ਼ਾਸਨ ਨੂੰ ਹੱਥ ਜੋੜਨ ਬਨ ਕੇ ਪਿੱਛੇ ਕੱਲ ਪਾਣੀ ਛੱਡਿਆ ਗਿਆ ਜੀ ਧੱਕੇ ਨਾਲ। ਏਡੀਸੀ ਸਾਹਿਬ ਨੇ ਮੌਕਾ ਵੇਖਿਆ, ਮੌਕਾ ਦੇਖਣ ਦੇ ਬਾਵਜੂਦ ਦੂਸਰੇ ਦਿਨ ਉਹਨੇ ਕੱਟ ਪਾਇਆ ਗਿਆ ਰਾਤ ਨੂੰ। ਹੁਣ ਆ ਕੇ ਦੋ ਘਰਾਂ ਦੇ ਜਾਂ ਤਿੰਨ ਘਰਾਂ ਦੇ ਵਾਸਤੇ ਇੱਧਰ ਪੰਜਾਹ ਚਾਲੀ ਕਿੱਲੇ ਜ਼ਮੀਨ ਬਚੀ ਹੈ, ਜਿਹੜੇ ਪੁੱਤਾਂ ਵਾਂਗੂ ਪਾਲੇ ਬਾਗ ਹੈ, ਦੋ ਦੋ ਤਿੰਨ ਤਿੰਨ ਕਿੱਲੇ ਵਾਲੇ, ਉਹਨਾਂ ਨੂੰ ਫਿਰ ਕਹਿ ਰਿਹਾ ਵੀ ਤੁਹਾਡੇ ਇੱਥੇ ਡੋਬ ਦਿਓ, ਇਹ ਮਾੜਾ ਮੋਟਾ ਏਰੀਆ ਰਿਹਾ, ਇਹਨੂੰ ਵੀ ਡੋਬ ਕੇ ਨਹੀਂ ਛੱਡ ਦਈਏ। ਇੱਕ ਇਹ ਦਕਸ਼ਿਣ ਸਾਈਡ ਹੈ ਸ਼ੇਰਗੜ੍ਹ ਵੱਲ ਦੀ, ਤੇ ਪਿੱਛੇ ਜਿਹੜਾ ਪਾਣੀ ਖੜਿਆ ਚਾਰ ਸੌ ਕਿੱਲਿਆਂ 'ਚ ਸਰ, ਇਹ ਠੇਕੇ ਤੇ ਰੱਖੇ ਕੰਮ ਕਰਨਗੇ।
ਪੰਜ ਪੰਜ ਫੁੱਟ ਬਾਗ ਦੇ ਵਿੱਚ ਪਾਣੀ ਖੜਿਆ ਹੈ ਜੀ, ਪੰਜ ਦਿਨ ਹੋ ਗਏ।
ਹੂੰ
ਤੇ ਮੈਂ ਸਰਪੰਚ ਸਾਹਿਬ ਨੂੰ ਕਹਿੰਦਾ ਵੀ ਸਾਡਾ ਪਾਣੀ ਕਢਾਓ, ਅਸੀਂ ਕੋਈ ਕੰਪੀਟੀਸ਼ਨ ਨਹੀਂ, ਇਹ ਇਮਦਾਦ ਦੇ ਵਿੱਚ ਆ, ਛੋਟਾ ਭਰਾ ਹੈ ਇਹ।
ਪ੍ਰਸ਼ਾਸਨ।
ਇਹੀ ਮੈਂ ਕਹਾਂ, ਤੈਨੇ ਤੇਰੇ ਸੁਆ ਮੈਂ ਕਿਹਾ ਵੀ ਥੇ ਨਾ ਬੋਲੋ, ਉਹਨਾਂ ਨੇ ਕਹੀ ਤੰਨੇ ਕੌਣ ਕਹੇ ਤੂੰ ਤੂੰ ਰੀਸ ਕੰਮ ਕਰੇ ਮੇਰੇ ਪਰ, ਛੋਟਾ ਭਾਈ ਹੈ, ਮੈਂ ਤੈਨੂੰ ਕਹਿ ਸਕੂੰ ਨਹੀਂ ਕਹਿ ਸਕੂੰ ਮੈਂ ਤੈਨੂੰ।
ਫਿਰ ਤੇ ਤੇ ਲੜੋ ਬਾਈ ਜੀ, ਥਾਰੋ ਪਾਣੀ ਮੈਂ ਥਾਰੋ ਪਾਣੀ ਨਿਕਾਲਣ ਲਾਗ ਰਹੀ ਹੂੰ। ਮੈਂ ਮੋਟਾ ਭਾਈ ਹੂੰ, ਪਾਣੀ ਨਿਕਾਲ ਸਕੂੰ, ਇਹ ਕੋਈ ਕਾਨੂੰਨ ਹੋ।
ਹਾਂ,
ਪੰਚਾਇਤ ਬੈਠੀ ਹੈ ਸਾਰੀ, ਮੇਰੇ ਮੈਂਬਰ ਇਹ ਅਮਰਜੀਤ ਰਿਹਾ, ਇਹ ਰਾਜਿੰਦਰ ਰਿਹਾ, ਅਸੀਂ ਇਹ ਗਰੀਬ ਬੰਦੇ, ਇਹਨਾਂ ਦੇ ਘਰ ਡੁੱਬੇ ਖੜੇ, ਇੱਕ ਪ੍ਰਸ਼ਾਸਨ ਨੇ ਆ ਕੇ ਨਹੀਂ ਵੇਖਿਆ ਇਹਨਾਂ ਦਾ ਘਰ।
ਅੱਜ ਪੰਜ ਪੰਜ ਦਿਨ ਹੋ ਗਏ ਜੀ।
ਕੀ ਗੱਲ ਹੈ ਜੀ? ਇਹ ਗਰੀਬ ਤਾਂ ਨਹੀਂ ਦੇਖਣਗੇ? ਇਹਨਾਂ ਘਰ ਸਾਰਾ ਡੁੱਬ ਗਿਆ ਤੇ ਘਰੇ ਬੱਚੇ ਜੇ ਰੁਲਦੇ ਫਿਰਦੇ, ਇਹ ਹਾਲਾਤ ਵੇਖੋ।
ਆ ਵੇਖੋ ਸਰ, ਦੂਜੀ ਦੂਜੀ ਵਾਰ ਦੂਜੀ ਦੂਜੀ ਆ ਦੂਜੀ ਦੂਜੀ ਵਾਰ ਮਕਾਨ ਟੁੱਟਿਆ।
ਇਹ ਗੱਲਾਂ ਕਰਦੇ ਆ ਜੀ ਇੱਥੇ ਆ ਕੇ ਵੱਡੀ ਜਿੰਨੀ ਇਹਨੇ ਛਿੱਕੇ ਤੇ ਕਾਨੂੰਨ ਟੰਗੇ, ਦੇਖਿਓ ਸਰ।
ਆ ਪਿਛਲੇ ਸਾਲ ਵੀ ਮਕਾਨ ਟੁੱਟ ਗਿਆ ਸੀ, ਐਤਕੀ ਦੂਜੀ ਵਾਰ ਫਿਰ ਮਕਾਨ ਟੁੱਟਿਆ ਜੀ ਸਾਡਾ।
ਇਹ ਇਹ ਕੋਈ ਨਹੀਂ ਬਣਦੇ ਜੀ ਸਾਡੇ। ਇਹ ਰੋਜ਼ ਆ ਕੇ ਕਿ ਨਵਾਂ ਬੋੜਾ ਪਾ ਕੇ ਬਹਿ ਜਾਂਦੇ ਆ। ਅਸੀਂ ਪੁਲਿਸ ਪ੍ਰੋਟੈਕਸ਼ਨ, ਤੁਸੀਂ ਪੁਲਿਸ ਪ੍ਰੋਟੈਕਸ਼ਨ ਨਾਲ ਮਾਰੋਗੇ ਸਾਨੂੰ? ਲੈ ਮਾਰ ਮੇਰੇ ਤੇ ਗੋਲੀ ਜਿਹੜਾ ਮਾਰਨਾ ਚਾਹੁੰਦਾ।
ਤੁਸੀਂ ਚੁਣੀ ਹੋਈ ਪੰਚਾਇਤ ਦੀ ਨਹੀਂ ਖੇਤੀ ਕਰਕੇ ਉਹਦੇ ਉੱਤੋਂ ਦੇ ਕੰਮ ਛਿੱਕੇ ਦੇ ਡੰਕੇ ਕਾਨੂੰ ਕੱਲ ਕੀ ਕਾਰਵਾਈ ਕੀਤੀ? ਉੱਥੇ ਕੱਟ ਤੋੜਿਆ ਉੱਥੇ ਐਸਡੀਐਮ ਸਾਹਿਬ ਨੇ ਆਪ ਨੇ ਆ ਕੇ ਮੌਕਾ ਵੇਖਿਆ ਹੋਇਆ ਹੈ। ਉਹਦੇ ਬਾਅਦ ਐਮਪੀ ਸਾਹਿਬ ਨੇ ਆ ਕੇ ਉਹਦੇ ਚਾਰ ਘੰਟੇ ਬਾਅਦ ਕੱਟ ਲੱਗਦਾ ਹੈ, ਕੋਈ ਕਾਰਵਾਈ ਨਹੀਂ। ਠੀਕ ਹੈ ਜੀ, ਐਮਐਲਏ ਸਾਹਿਬ ਆ ਰਹੇ, ਮੈਂ ਅੱਜ ਬੈਠਦਾ ਮੌਨ ਵਰਤ ਮਰਨ ਵਰਤ ਤੇ ਬੈਠਾਂਗਾ, ਮੈਂ ਦੱਸਾਂਗਾ ਇਹਨੂੰ ਕੀ ਹੁੰਦੀ ਹੈ। ਸਰਪੰਚੀ ਮੇਰੇ ਪਿੰਡ ਨੂੰ ਡੋਬ ਰੱਖਿਆ ਤਿੰਨੋਂ ਪਾਸੇ, ਮੇਰੇ ਪਿੰਡ ਦੇ ਡੇਢ ਸੌ ਘਰ ਡਿੱਗੇ।
ਪ੍ਰਸ਼ਾਸਨ ਵੀ ਆਇਆ ਇੱਥੇ, ਡੀਸੀ ਮੈਮ ਵੀ ਆਏ, ਐਸਡੀਐਮ ਸਾਹਿਬ ਵੀ ਆਏ ਹੈ।
ਮੈਂ ਲੜਦਾ ਫਿਰਦਾ, ਇਹਨਾਂ ਨਾਲ ਵੀ ਲੜਾਂ, ਦੂਜੇ ਪਿੰਡੇ ਨਾਲ ਵੀ ਲੜਾਂ। ਮੇਰੇ ਵਿਚਾਰੇ ਬਜ਼ੁਰਗ ਹੈ ਸਾਡੇ ਜੀ ਦੇ, ਇਹਨਾਂ ਨੂੰ ਬੋਲਣ ਨਾ ਦਿਓ, ਇਹਨਾਂ ਨੂੰ ਐਵੇਂ ਕਰ ਦਿਓ।